ਬਜ਼ੁਰਗੋ, ਨੌਜਵਾਨ ਸਾਥੀਓ, ਮਾਤਾਓ, ਭੈਣੋ, ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਡੇ ਆਲੇ ਦੁਆਲੇ ਪਿੰਡਾਂ ਤੋਂ ਆਈਆਂ ਸਾਡੀਆਂ ਟੀਮਾਂ, ਰੱਲੇ ਤੋਂ, ਕੱਲੋ ਤੋਂ ਸਤਨਾਮ ਹੋਰੀ ਆਏ ਨੇ, ਸਾਡੀ ਨਾਰੀ ਸ਼ਕਤੀ ਔਰ ਸਾਰੀ ਟੀਮ, ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜੋ ਲੋਕ ਸਭਾ ਹਲਕਾ ਤੋਂ ਬਠਿੰਡਾ ਤੋਂ ਸਾਡੇ ਉਮੀਦਵਾਰ ਨੇ, ਖੇਤੀਬਾੜੀ ਮੰਤਰੀ ਪੰਜਾਬ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦੇਰ ਹੋ ਗਈ ਤੁਹਾਨੂੰ ਬੈਠਿਆਂ ਨੂੰ, ਥੋੜੀ ਦੇਰੀ ਹੋ ਗਈ, ਸੋ ਜ਼ਿਆਦਾ ਸਮਾਂ ਨਹੀਂ ਲੈਂਦਾ। ਪਹਿਲਾਂ ਵੀ ਭੈਣ ਪਰਮਜੀਤ ਹੋਰਾਂ ਨੇ ਵਿਸਥਾਰ ਨਾਲ ਤੁਹਾਨੂੰ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਕਿ ਇਹ ਲੋਕ ਸਭਾ ਦੀਆਂ ਚੋਣਾਂ ਨੇ, ਇਹਨਾਂ ਚੋਣਾਂ ਨੇ ਸਾਡੇ ਦੇਸ਼ ਦਾ ਭਵਿੱਖ ਤੈਅ ਕਰਨਾ ਹੈ। ਇਹਨਾਂ ਚੋਣਾਂ ਨੇ ਤੈਅ ਕਰਨਾ ਹੈ ਕਿ ਸਾਡੇ ਸੂਬਿਆਂ ਦੀ ਤਰੱਕੀ ਕਿਸ ਤਰੀਕੇ ਨਾਲ ਹੋ ਸਕਦੀ ਹੈ। ਇਹਨਾਂ ਚੋਣਾਂ ਨੇ ਤੈਅ ਕਰਨਾ ਕਿ ਸੰਵਿਧਾਨ ਨੂੰ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ। ਇਹਨਾਂ ਚੋਣਾਂ ਨੇ ਤੈਅ ਕਰਨਾ ਕਿ ਸਾਡਾ ਬਚਿਆ ਖੁਚਿਆ ਇਨਫਰਾਸਟ੍ਰਕਚਰ ਅਸੀਂ ਕਿਵੇਂ ਬਚਾਉਣਾ ਤੇ ਕਿਵੇਂ ਉਹਨੂੰ ਅੱਗੇ ਵਧਾਉਣਾ ਹੈ। ਕਿਉਂਕਿ ਲੋੜ ਹੈ ਉਸ ਪਾਰਲੀਮੈਂਟ 'ਚ, ਉਸ ਲੋਕ ਸਭਾ 'ਚ ਪੰਜਾਬ ਦੇ ਹੱਕੀ ਮੰਗਾਂ ਦੀ ਬੁਲੰਦ ਆਵਾਜ਼ ਉਠਾਉਣ ਦੀ, ਕਿਉਂਕਿ ਪਿਛਲੇ ਸਮੇਂ 'ਚ ਸਾਡੀ ਪਾਰਟੀ ਦਾ ਕੋਈ ਵੀ ਲੋਕ ਸਭਾ ਮੈਂਬਰ ਨਹੀਂ ਰਿਹਾ ਭਗਵੰਤ ਮਾਨ ਸਾਹਿਬ ਹੋਰਾਂ ਤੋਂ ਬਾਅਦ। ਸੋ ਬਹੁਤ ਸਾਰੇ ਅਜਿਹੇ ਮਸਲੇ ਨੇ ਜਿਹੜੇ ਕੇਂਦਰ ਸਰਕਾਰ ਰੋਕੀ ਬੈਠੀ ਆ। ਉਸ ਤਰ੍ਹਾਂ ਦੇ ਸਾਡੇ ਫੰਡ ਨੇ, ਭਾਵੇਂ ਉਹ ਰੂਰਲ ਡਿਵੈਲਪਮੈਂਟ ਫੰਡ ਹੋਵੇ, ਭਾਵੇਂ ਐਨਐਚਐਮ ਦਾ ਫੰਡ ਹੋਵੇ, ਭਾਵੇਂ ਜੀਐਸਟੀ ਦਾ ਫੰਡ ਹੋਵੇ। ਔਰ ਜਿੰਨੀ ਦੇਰ ਜਿਹੜਾ ਆਰਥਿਕ ਸਾਡਾ ਹਿੱਸਾ ਹੈ, ਜਿਹੜਾ ਵਿੱਤੀ ਸਾਡਾ ਹਿੱਸਾ ਹੈ, ਜਿਹੜਾ ਪੈਸਾ ਹੈ ਸਾਡਾ, ਉਹ ਸਾਡਾ ਹਿੱਸੇ ਦਾ ਪੈਸਾ ਹੀ ਅਸੀਂ ਮੰਗਦੇ ਹਾਂ, ਕੋਈ ਭੀਖ ਨਹੀਂ ਮੰਗਦੇ। ਉਹ ਸਾਡਾ ਸਮੇਂ ਸਿਰ ਨਹੀਂ ਆਉਂਦਾ, ਉਨੀ ਦੇਰ ਨਾ ਤਾਂ ਸਾਡੀਆਂ ਪਿੰਡਾਂ ਦੀਆਂ ਸੜਕਾਂ ਬਣਨੀਆਂ, ਸਾਡੇ ਨਾ ਮੇਨ ਰੋਡਸ ਬਣਨੇ ਆ, ਨਾ ਸਾਡੇ ਸਕੂਲ, ਨਾ ਹਸਪਤਾਲ। ਬਹੁਤ ਸਾਰਾ ਪੈਸਾ ਉਹਨਾਂ ਨੇ ਰੋਕ ਰੱਖਿਆ। ਉਹਦੇ ਲਈ ਲੋੜ ਹੈ ਉੱਥੇ ਬੁਲੰਦ ਆਵਾਜ਼ ਉਠਾਉਣ ਦੀ। ਔਰ ਮੈਨੂੰ ਪੂਰਨ ਆਸ ਹੈ ਕਿ ਜਦੋਂ ਆਪਾਂ ਪੰਜਾਬ ਦੇ 13 ਐਮਪੀ, ਉਹਨਾਂ ਚੋਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਬਠਿੰਡਾ ਤੋਂ ਜਿਤਾ ਕੇ ਭੇਜਾਂਗੇ, ਤਾਂ ਜਿਸ ਤਰ੍ਹਾਂ ਇਹ ਵਿਧਾਨ ਸਭਾ 'ਚ ਇਹਨਾਂ ਦੀ ਕਾਰਗੁਜ਼ਾਰੀ ਪਿਛਲੇ 2 ਸਾਲ ਤੋਂ ਮੈਂ ਦੇਖ ਰਿਹਾ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਪਿਛਲੇ 1 ਸਾਲ ਤੋਂ ਖੇਤੀਬਾੜੀ ਮੰਤਰੀ ਵਜੋਂ ਆਪਣੀਆਂ ਸੇਵਾਵਾਂ ਬੇਮਿਸਾਲ ਇਹ ਨਿਭਾ ਰਹੇ ਨੇ ਔਰ ਇਸੇ ਤਰ੍ਹਾਂ ਨਾਲ ਹੀ ਇਹ ਲੋਕ ਸਭਾ 'ਚ ਜਾ ਕੇ ਪੰਜਾਬ ਦੀ ਬੁਲੰਦ ਆਵਾਜ਼ ਬਣਨਗੇ ਔਰ ਆਪਣੀ ਹੱਕੀ ਮੰਗਾਂ ਲੈ ਕੇ ਆਵਾਂਗੇ। ਬਾਕੀ ਤੁਸੀਂ ਦੇਖਿਆ, 15 ਸਾਲ ਤੋਂ ਬੀਬਾ ਜੀ ਆਪਣੇ ਇੱਥੇ ਐਮਪੀ ਨੇ, ਪਹਿਲਾਂ ਉਹ ਮੰਤਰੀ ਵੀ ਰਹੇ, ਪੰਜਾਬ 'ਚ ਵੀ ਉਹਨਾਂ ਦੀ ਸਰਕਾਰ ਸੀ, ਮੁੱਖ ਮੰਤਰੀ ਆਪਦਾ ਸੀ, ਡਿਪਟੀ ਮੁੱਖ ਮੰਤਰੀ ਆਪਦਾ ਸੀ, ਸਾਰਾ ਕੁਝ ਆਪਣਾ ਸੀ। ਜੇ ਚਾਹੁੰਦੇ ਤਾਂ ਬਹੁਤ ਕੁਝ ਕਰ ਸਕਦੇ ਸੀ, ਚਾਹੁੰਦੇ ਤਾਂ ਬਹੁਤ ਕੁਝ ਕਰ ਸਕਦੇ ਸੀ, ਪਰ ਜੋ ਉਹਨਾਂ ਤੋਂ ਆਸਾਂ ਸੀ, ਜਿਸ ਆਸ ਨਾਲ ਪਹਿਲੀ ਵਾਰ ਉਹਨਾਂ ਨੂੰ ਚੁਣਿਆ ਸੀ, ਤਾਂ ਉਹਨਾਂ ਨੇ ਮਤਲਬ ਉਹ ਆਪਣੀਆਂ ਆਸਾਂ ਤੇ ਮੈਨੂੰ ਨਹੀਂ ਲੱਗਦਾ ਕਿ ਖਰੇ ਉਤਰੇ ਹੋਣ, ਕਿਉਂਕਿ ਆਪਾਂ ਸਾਰਾ ਦਿਨ ਪਿੰਡਾਂ 'ਚ ਵਿਚਰਦੇ ਹਾਂ, 2 ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਕੋਈ ਇਸ ਤਰ੍ਹਾਂ ਦੀ ਡਿਵੈਲਪਮੈਂਟ, ਇਸ ਤਰ੍ਹਾਂ ਦਾ ਪ੍ਰੋਜੈਕਟ ਨਹੀਂ ਆਇਆ ਜਿਨ੍ਹਾਂ ਤੇ ਅਸੀਂ ਮਾਣ ਕਰ ਸਕੀਏ ਕਿ ਬੀਬਾ ਜੀ ਨੇ ਆਹ ਵੱਡਾ ਕੰਮ ਸਾਡੇ ਆਹ ਪਿੰਡ 'ਚ ਕਰਤਾ, ਸਾਡੇ ਇਸ ਨਗਰ 'ਚ ਇੰਨਾ ਕਰਤਾ, ਜਦੋਂ ਕਿ ਉਹਨਾਂ ਕੋਲੇ ਸਾਧਨਾਂ ਦੀ, ਉਹਨਾਂ ਕੋਲੇ ਤਾਕਤ ਦੀ ਕੋਈ ਕਮੀ ਨਹੀਂ ਸੀ। ਸੋ ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ 1 ਜੂਨ ਨੂੰ ਜਿਹੜੀਆਂ ਚੋਣਾਂ ਹੋਣੀਆਂ ਬੜੀਆਂ ਮਹੱਤਵਪੂਰਨ ਨੇ, ਬੜੀਆਂ ਮਹੱਤਵਪੂਰਨ ਵੋਟਾਂ ਨੇ। ਜਿਸ ਤਰ੍ਹਾਂ 2022 ਚ ਤੁਸੀਂ ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਪੰਜਾਬ ਦੀ ਸਰਕਾਰ